Houston Texas ਦੇ ਵਿੱਚੋਂ ਅੱਜ ਦਾ ਪ੍ਰੋਗਰਾਮ ਤੁਹਾਡੇ ਰੂਬਰੂ ਕਰ ਰਹੇ ਹਾਂ ਤੇ ਸਾਡੇ ਨਾਲ ਮਹਿਮਾਨ ਜਿਹੜੇ ਹੁਣ ਬਦਲੇ ਨੇ ਤੇ ਦੋਹਾਂ ਦਾ ਮੈਂ ਤਾਰੁਫ਼ ਕਰਾ ਦਿਆਂ। ਸਭ ਪਹਿਲਾਂ ਤਾਂ ਹੈਗੇ ਨੇ ਜੀ ਪ੍ਰਿਤਪਾਲ ਸਿੰਘ, ਜਾਣੀ ਵੈਸੇ PP Singh ਕਹਿ ਦਿੰਦੇ ਨੇ, ਤੇ ਨਾਲ Bob Sidhu ਸਾਹਿਬ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ, ਪਿਆਰ ਭਰੀ।
ਸਤਿ ਸ਼੍ਰੀ ਅਕਾਲ ਜੀ ਜੱਗੀ ਸਾਹਿਬ।
ਅੱਛਾ, PP Singh ਦਾ ਪਹਿਲਾਂ ਮੈਨੂੰ ਇਹ ਰੌਲਾ ਦੱਸੋ ਜੀ, ਇੱਕ ਜਿਵੇਂ ਪੀਪੀ ਦਾ ਪੰਜਾਬ ਪੁਲਿਸ ਵੀ ਬਣ ਜਾਂਦਾ ਹੈ, ਇੱਕ ਪੀਪੀ ਦਾ ਹੋਰ ਵੀ ਬਣ ਜਾਂਦਾ ਜੀ।
ਦੇਖੋ, ਪੰਜਾਬ ਪੁਲਿਸ ਵੀ ਬਣਦਾ ਤੇ ਪੀਪੀ ਰੋਜ਼ ਪੀ ਵੀ ਬਣਦਾ।
ਸਹੀ ਗੱਲ ਹੈ, ਸੀਆਰਪੀ ਦਾ ਚੋਰੀ ਰੋਜ਼ ਪੀਏ ਦਾ ਸਾਰੇ ਬਣਦੇ ਨੇ।
ਦੇਖੋ ਗੱਲ ਸੁਣੋ ਹਾਂ
ਆਪਣਾ Bob Sidhu ਜੀ, ਕੀ ਗੱਲ ਤੁਸੀਂ ਢਿੱਲੇ ਜਿਹੇ ਬੈਠੇ ਲੱਗਦਾ ਤੁਸੀਂ ਐਵਰਗ੍ਰੀਨ ਜਿਵੇਂ ਧਰਮਿੰਦਰ ਜੀ ਦੀ ਯਾਦ ਦਿਲਾ ਰਹੇ ਹੋ ਤੇ ਉਹ ਹੀ ਮੈਨ ਪੂਰੇ ਜੋਸ਼ ਦੇ ਵਿੱਚ ਹੁੰਦੇ, ਤੇ ਤੁਸੀਂ ਕੀ ਹਾਲ ਚਾਲ ਹੈ?
ਨਹੀਂ ਨਹੀਂ, ਠੀਕ ਹੈ ਜੀ। ਅਸੀਂ ਬਸ ਠੀਕ ਠਾਕ ਜੀ, ਵਧੀਆ। ਤੁਸੀਂ ਸੁਣਾਓ, ਹੋਰ ਕੀ ਹਾਲ, ਸਭ ਸਹੀ ਹੈ?
ਬਸ ਵਧੀਆ ਜੀ, ਜਦੋਂ ਆਈਦਾ ਇੱਥੇ ਤੁਹਾਡੇ ਦਰਸ਼ਨ ਮੇਲੇ ਕਰ ਲਈਦੇ ਆ, ਸਾਲ ਖੰਡ ਬਾਅਦ ਗੇੜਾ ਲੱਗ ਜਾਂਦਾ।
ਬਹੁਤ thank you so ਮਚ ਜੀ, ਤੁਹਾਡੇ ਆਉਣ ਦਾ ਬਹੁਤ ਬਹੁਤ welcome ਹੈ ਇੱਥੇ।
ਤੇ Thank you ਜੀ, thank you. ਤੇ ਆਪਣਾ ਪ੍ਰਿਤਪਾਲ ਜੀ, ਤੇ ਇੱਥੇ ਤੁਹਾਨੂੰ ਕਿੰਨੀ ਦੇਰ ਹੋ ਗਈ, ਆਪਾਂ ਇੱਥੋਂ ਦੀ ਗੱਲ ਕਰੀਏ Houston ਦੀ ਖਾਸ ਤੌਰ
ਜੱਗੀ ਸਾਹਿਬ, ਇਸ ਤੋਂ ਪਹਿਲਾਂ ਮੈਂ ਗੱਲ ਸ਼ੁਰੂ ਕਰਾਂ, ਪਰ ਤਾਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ, ਤੁਸੀਂ Houston ਸ਼ਹਿਰ ਵਿਖੇ ਆਏ ਹੋ। ਨਾਲ ਹੀ JusPunjabi ਦੇ ਧੰਨਵਾਦੀ ਹਾਂ ਤੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਤੁਹਾਡੇ ਕੁਐਸਚਨ ਦਾ ਆਨਸਰ ਹੈ ਜੀ, ਮੈਂ ਇੱਥੇ ਆਇਆ ਜੀ 1983 ਤੋਂ।
ਤੇ? 83, ਵਾਹ ਜੀ ਵਾਹ।
ਹਾਂਜੀ,
ਤੇ ਬਾਕੀ ਜਿਵੇਂ ਹੁਣ ਪਹਿਲਾਂ ਵੀ ਗੱਲ ਕੀਤੀ ਆਪਾਂ, ਤੇ ਉਦੋਂ ਫਿਰ ਪਹਿਲਾ ਸਵਾਲ ਤਾਂ ਇਹ ਹੈਗਾ ਕਿ ਇਹ ਸ਼ਹਿਰ ਚੁਣਨ ਦਾ ਖਾਸ ਕਾਰਨ?
ਦੇਖੋ ਜੀ, ਮੈਂ ਸ਼ਹਿਰ ਨਹੀਂ ਚੁਣਿਆ, ਸ਼ਹਿਰ ਨੇ ਮੈਨੂੰ ਚੁਣਿਆ ਸੀ।
ਅੱਛਾ ਜੀ, ਉਹ ਕਿੱਦਾਂ?
ਹਾਂਜੀ, ਉਹ ਇਦਾਂ ਹੋਇਆ ਕਿ I got married ਤੇ ਵਾਈਫ ਮੇਰੀ ਤੇ ਉਹਦੀ ਸਾਰਾ ਪਰਿਵਾਰ ਇੱਥੇ ਸੀਗਾ, so I end up here.
ਅੱਛਾ ਜੀ, ਇੱਥੇ ਸੀ, ਮਤਲਬ ਤੁਹਾਨੂੰ ਵੀ ਇੱਥੇ ਖਿੱਚ ਲਿਆ ਹੋਵੇ ਸਾਰਾ। ਚਲੋ ਬਹੁਤ ਵਧੀਆ ਜੀ, ਠੀਕ ਹੈ।
ਹਾਂਜੀ, ਸੋ since 83 I'm here.
ਤੇ ਉਦੋਂ ਫਿਰ ਤੁਸੀਂ ਜਦੋਂ ਆਏ ਹੋ 83, ਤੇ ਕਾਫੀ ਪਹਿਲੀ ਗੱਲ, ਪੁਰਾਣੀ ਕਮਲ ਟਾਈਮ ਕਾਫੀ ਹੋ ਗਿਆ, ਤੇ ਕੀ ਮਾਹੌਲ ਸੀ ਇੱਥੇ, ਅਸੀਂ ਪੰਜਾਬੀਆਂ ਦੀ ਗੱਲ ਕਰ ਲਈਏ ਜਾਂ ਓਵਰਆਲ ਗੱਲ ਕਰ ਲਈਏ?
ਹਾਂਜੀ, ਓਵਰਆਲ ਪੰਜਾਬੀ ਲਿਮਟਿਡ ਸੀਗੇ ਤੇ ਗੁਰਦੁਆਰਾ ਸਾਹਿਬ ਵੀ ਇੱਕੋ ਸੀਗੇ, ਸਿੱਖ ਸੈਂਟਰ ਆਫ Houston.
ਜੀ
ਤੇ ਉਦੋਂ ਭਾਈਚਾਰਾ ਜ਼ਿਆਦਾ ਸੀਗਾ, ਮਿਲਵਰਤਨ ਵੀ ਜ਼ਿਆਦਾ ਸੀਗਾ, ਜਿਹੜਾ ਇੱਕ ਦੂਜੇ ਨੂੰ ਵੇਖਦਾ ਸੀਗਾ, welcome ਕਰਦਾ ਸੀਗਾ।
ਜੀ,
ਪਰ with the time things have changed. ਹਾਲਾਂ ਵੀ ਹੁਣ ਤਾਂ Houston ਵਿੱਚ ਇਹ ਹੈ ਕਿ 7 ਤੇ ਗੁਰਦੁਆਰੇ ਹੋ ਗਏ, 7 ਗੁਰਦੁਆਰਾ ਸਾਹਿਬ ਨੇ।
ਸੱਤ ਗੁਰਦੁਆਰਾ ਸਾਹਿਬ। ਅੱਛਾ,
ਤੇ ਕਾਫੀ ਜਿਸ ਤਰ੍ਹਾਂ ਪੰਜਾਬੀ ਸਾਡੇ ਵੈਸਟ ਕੋਸਟ ਤੋਂ ਟੈਕਸਾਸ ਨੂੰ ਬਹੁਤ ਮੂਵ ਹੋ ਰਹੇ ਆ, ਈਵਨ Houston ਦੇ ਵਿੱਚ, ਡੈਲਸ ਦੇ ਵਿੱਚ, ਮੈਕਿਨੀ ਦੇ ਵਿੱਚ, ਸੋ ਕਾਫੀ ਉਧਰੋਂ ਦੀ ਮੂਵਮੈਂਟ ਚੱਲ ਰਹੀ ਹੈ।
ਮੂਵ ਹੋ ਜੀ। ਇਹ ਕੋਈ ਟੈਕਸ ਦਾ ਵੀ ਫਰਕ ਹੈਗਾ? ਜਿੱਦਾਂ ਕੈਲੀਫੋਰਨੀਆ ਜਿਹੜੇ ਮੂਵ ਹੋਏ ਸਾਡੇ ਬੰਦੇ, ਉਹ ਕਹਿੰਦੇ ਜੀ ਇੱਥੇ ਟੈਕਸ ਬਹੁਤ ਆ, ਟੈਕਸਸ ਦੇ ਵਿੱਚ ਟੈਕਸ ਘੱਟ ਆ, ਜਾਂ ਹੋਰ ਸਟੇਟਸ ਜਿਹੜੀਆਂ ਹੈਗੀਆਂ ਨੇ ਉਧਰ, ਅਸੀਂ ਇੰਡੀਆਨਾ ਦੀ ਗੱਲ ਕਰ ਲਈਏ ਜਾਂ ਹੋਰ, ਇਹਦਾ ਕੋਈ ਫਰਕ ਹੈਗਾ ਜਾਂ ਹੋਰ ਕੋਈ ਫਰਕ?
ਦੇਖੋ, ਟੈਕਸ ਦੇ ਵਿੱਚ ਇਹ ਹੈ ਕਿ ਇਨਕਮ ਟੈਕਸ ਤੇ ਹੈਗਾ, ਪਰ ਸਟੇਟ ਟੈਕਸ ਹੈ ਨਹੀਂ, ਸਟੇਟ ਟੈਕਸ ਨਹੀਂ ਹੈ।
ਇੱਥੇ ਸਟੇਟ ਟੈਕਸ ਨਹੀਂ ਹੈ, ਸ਼ਾਇਦ ਕੈਲੀਫੋਰਨੀਆ 'ਚ ਹੈ।
ਹਾਂਜੀ, ਐਂਡ
ਉਹ ਗੈਸ ਦੀ ਗੱਲ ਕਰ ਲਈਏ, ਮੈਂ ਇੱਥੇ ਦੇਖ ਕੇ ਹੈਰਾਨ ਰਹਿ ਗਿਆ, ਮੇਰਾ ਦਿਲ ਕਰੇ ਇੱਥੋਂ ਦੋ ਤਿੰਨ ਡਰਮ ਭਰ ਕੇ ਲੈ ਜਾ ਕੈਲੀਫੋਰਨੀਆ ਨੂੰ, 2 ਸਮਥਿੰਗ $2 ਕੁਛ ਦੀ ਹੈ।
ਦੇਖੋ ਭਾਜੀ, ਗੱਲ ਸੁਣੋ, ਤੁਸੀਂ Houston ਚ ਹੋ। Houston is known as capital Oil capital of the world.
ਹਾਂਜੀ, ਉਹ ਅੱਛਾ ਜੀ,
ਹਾਂਜੀ, and at this time the cheapest oil you can find in USA is Texas and Houston.
Texas.
ਇਹ ਅਨਲੀਡਡ ਗੈਸ ਜਿਹੜਾ ਤੁਹਾਨੂੰ 229 ਨੂੰ ਮਿਲ ਰਹੀ ਹੈ ਐਵਰੇਜ।
ਹਾਂਜੀ, ਸਾਡੇ ਉੱਥੇ 4 ਦੇ ਕਰੀਬ ਆ ਹੁਣ, ਜਿਹੜੀ 4 ਸਮਥਿੰਗ, $4 ਤੋਂ ਉੱਤੇ ਹੀ ਹੈ ਹੋਈ ਹੈ।
ਹਾਂਜੀ ਬਾਈ, ਹਾਂਜੀ।
ਤੇ ਬਹੁਤ ਚਲੋ, ਇਹਦਾ ਮਤਲਬ ਇਹ ਕਾਰਨ ਹੈਗੇ ਨੇ ਕਿ ਮਤਲਬ ਲੋਕ ਇਹ ਮਹਿਸੂਸ ਕਰਦੇ ਹੋਣਗੇ ਕਿ ਇਨਕਮ ਇੱਥੇ ਤਕਰੀਬਨ ਉਨੀ ਕੁ ਹੋ ਜਾਣੀ ਹੈ ਤੇ ਖਰਚੇ ਸਾਡੇ ਥੋੜੇ ਬਹੁਤ ਘੱਟ ਜਾਣੇ।
ਡੈਫੀਨਿਟਲੀ, ਕਿਉਂਕਿ ਜਿਹੜਾ Houston ਔਰ Texas is the most economical state USA ਦੇ ਵਿੱਚ, ਔਰ Houston is definitely, ਕਿਉਂਕਿ ਜਿਸ ਤਰ੍ਹਾਂ ਮੇਰੇ ਛੋਟੇ ਭਰਾ ਨੇ ਪਹਿਲਾਂ ਦੱਸਿਆ, ਪੱਡਾ ਸਾਹਿਬ ਨੇ, ਕਿ ਇੱਥੇ real estate we compare to other states is cheaper and living is cheaper. So if you can compare with the other big states, California, New York, Florida, yeah, it's much, much economical here.
ਇਹ ਫਰਕ ਹੈ। ਬਾਕੀ Bob Sidhu ਸਾਹਿਬ, ਤੇ ਤੁਸੀਂ ਕਿਤੇ ਕਦੇ ਫਿਲਮਾਂ ਫਿਲਮਾਂ ਟਰਾਈ ਨਹੀਂ ਕੀਤਾ ਕਿਤੇ?
ਜੀ। ਨਹੀਂ ਨਹੀਂ ਜੀ, ਪਰ
ਕਿਦਾਂ ਜਾਂ ਫਿਲਮਾਂ ਵਾਲਿਆਂ ਨੇ ਤੁਹਾਨੂੰ ਨਹੀਂ ਕਦੇ ਆਫਰ ਕੀਤੀ ਵੀ ਭਾਈ ਧਰਮਿੰਦਰ ਬੜਾ ਢਿੱਲਾ ਮੱਠਾ ਤੁਸੀਂ ਆ ਜਾਓ?
ਨਹੀਂ ਕੀਤੀ ਜੀ, ਇੱਕ ਵਾਰ ਹੋਈ ਸੀ ਆਫਰ।
ਅੱਛਾ, ਕੀਤੀ।
ਧਰਮਿੰਦਰ ਸਾਹਿਬ ਆਏ ਸੀ 89 'ਚ ਤੇ ਉਹਨੇ ਹਕੂਮਤ ਫਿਲਮ ਬਣਾਉਣੀ ਸੀ, ਉਦੋਂ ਥੋੜੀ ਗੱਲਬਾਤ ਹੋਈ ਸੀ ਤੇ ਬਾਅਦ 'ਚ ਉਹ ਕਹਿੰਦੇ ਤੁਹਾਨੂੰ ਆਉਣਾ ਪੈਣਾ ਬੰਬੇ।
ਅੱਛਾ ਅੱਛਾ ਅੱਛਾ, ਉਹ ਔਖਾ ਸੀ ਕੰਮ,
ਜਾਂ ਉਹ ਕਹਿੰਦੇ ਕਿ ਮਤਲਬ ਇਦਾਂ ਆ ਕਿ ਇਹ ਨਹੀਂ ਕਿ 2 ਮਹੀਨੇ ਆ ਕੇ ਚਲੇ ਗਏ, ਕਹਿੰਦੇ ਉੱਥੇ ਰਹਿਣਾ ਪੈਣਾ ਹੈ।
ਰਹਿਣਾ ਪੈਣਾ।
ਹਾਂਜੀ, ਤੇ ਇਹ ਆ ਨਹੀਂ ਫਿਰ ਇਹ ਸਾਰੇ ਹੁਣ ਮੇਰੇ ਰਿਸ਼ਤੇਦਾਰ ਆ, ਮੇਰੇ ਭਰਾ ਆ, ਇਹ ਸਾਰੇ ਜੋ ਇੱਥੇ ਇਕੱਠੇ ਮਿਲ ਗਏ ਫਿਰ ਤੇ ਫਿਲਮ ਵੀ ਬਣਦੀ ਰੋਜ਼ ਇੱਥੇ, ਰਾਈਟ।
ਤੇ ਇੱਥੇ ਫਿਲਮ ਬਣਾ ਲਓ, ਪੱਡਾ ਸਾਹਿਬ ਵੀ ਐਨ ਹੀਰੋ ਲੱਗਦੇ, ਤੁਸੀਂ ਵੀ ਹੀਰੋ, ਸਾਰੇ ਹੀਰੋ ਹੈਗੇ। ਤੇ ਬੈਕਗ੍ਰਾਉਂਡ ਆਪਣੀ ਤੁਸੀਂ ਜਿਹੜਾ ਜਿਵੇਂ ਦੱਸਿਆ, ਤੇ ਫਿਰ ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਆਏ ਨੂੰ?
ਮੈਂ ਜੀ ਇੱਥੇ 87 ਚ ਆਇਆ ਸੀ।
ਅੱਛਾ,
ਮੇਰਾ ਵੀ PP Singh ਵਾਲਾ ਭਾਜੀ ਵਾਲਾ ਸੇਮ ਸਟੋਰੀ ਆ।
ਸੇਮ ਹੀ ਹੈ, ਦਰਦ ਇੱਕੋ ਹੀ ਹੈ ਦੋਵਾਂ ਦਾ।
ਤੇ ਹਾਂਜੀ, ਇੱਕ ਦਰਦ ਇੱਕ ਹੀ ਹੈ।
ਅੱਛਾ, ਠੀਕ।
ਹਾਂਜੀ,
ਤੇ ਚਲੋ, ਓਵਰਆਲ ਕਿਵੇਂ ਰਹੀ ਜ਼ਿੰਦਗੀ ਹੁਣ ਤੱਕ, ਕਾਮਯਾਬੀਆਂ ਕਿੱਥੋਂ ਸ਼ੁਰੂ ਕੀਤੀਆਂ ਸੀ ਤੇ ਕਿੱਥੇ ਤੱਕ ਪਹੁੰਚੇ ਹੋ?
ਬਹੁਤ ਵਧੀਆ ਜੀ, ਬਹੁਤ ਇਕੱਠੇ ਕੰਮ ਚਾਲੂ ਕੀਤਾ ਸੀ ਸਾਰਿਆਂ ਨੇ ਜੀ। 87 ਤੋਂ ਗੋਲਡ ਦਾ ਕੰਮ ਕਰ ਰਹੇ ਹਾਂ, ਗੋਲਡ ਡਾਇਮੰਡ ਦਾ ਜਾਂ ਬਾਕੀ ਰੀਅਲ ਸਟੇਟ ਦਾ ਵੀ ਕੰਮ ਹੈ।
ਇਹ ਤੁਹਾਡਾ ਗੋਲਡ ਦਾ ਠੀਕ ਹੈ।
ਤੇ
ਨਹੀਂ, ਗੋਲਡ ਦੇ ਵਿੱਚ ਪੈਸੇ ਘੱਟ ਬਚਦੇ ਵੀ ਜਿਹੜਾ ਨਾਲ ਰੀਅਲ ਸਟੇਟ ਦਾ ਕਰਨਾ ਪੈ ਗਿਆ,
ਹੁਣ ਨਹੀਂ ਪੈਸੇ ਬਚਦੇ ਗੋਲਡ 'ਚ, ਗੋਲਡ ਬਹੁਤ ਪ੍ਰਾਈਸ ਬਹੁਤ ਹਾਈ ਹੈ। ਤੇ ਬਾਕੀ ਇੱਥੇ ਜਿੱਦਾਂ ਪੌਲ ਨੇ ਦੱਸਿਆ, ਰਾਈਟ, ਤੇ ਲੇਬਰ ਲੂਬਰ ਦੀ ਬਹੁਤ ਸ਼ਾਰਟੇਜ ਹੈ ਇੱਥੇ, ਕਿਉਂਕਿ ਲੋਕਾਂ ਕੋਲ ਬਹੁਤਾ ਪੇਪਰ ਹੈ ਨਹੀਂ, ਉਹ ਕੰਮ ਨਹੀਂ ਕਰਦੇ ਹੁਣ।
ਉਹ ਵੀ ਹੈਗੀ ਪ੍ਰੋਬਲਮ। ਪਰ ਇਹ ਗੋਲਡ ਦੀ ਪ੍ਰਾਈਸ ਇੰਨੀ ਹਾਈ ਹੋਣ ਦਾ ਕੀ ਕਾਰਨ ਹੈ? ਇਹ ਸਭ ਤੋਂ ਪਹਿਲਾਂ ਤਾਂ ਇਹ ਦੱਸੋ,
ਇਹ ਤਾਂ ਜੀ ਹੁਣ ਪਤਾ ਨਹੀਂ ਜੀ, ਪਤਾ
ਕਿੱਥੋਂ ਹੁੰਦੀ ਹੈ, ਕੌਣ ਕਰਦਾ ਇਹ ਰੋਜ਼ ਦਾ ਰੋਜ਼?
ਹਾਈ ਹੁਣ ਜੀ ਇਹਦਾ ਕੋਈ ਪਤਾ ਨਹੀਂ ਜੀ।
ਨਹੀਂ, ਪਰ ਉਹਦੇ 'ਚ ਇਹ ਵੀ ਤਾਂ ਕਿਹਾ ਜਾ ਸਕਦਾ ਵੀ ਜਿਹੜਾ ਤੁਹਾਡੇ ਕੋਲ ਮੰਨ ਲਓ ਪਹਿਲਾਂ ਦਾ ਸਮਾਨ ਪਿਆ ਗੋਲਡ ਆਇਆ, ਮਤਲਬ ਕੁਇੰਟਲਾਂ ਦੇ ਹਿਸਾਬ ਨਾਲ ਹੁੰਦਾ, ਦੁਕਾਨ ਤੇ ਸਟੋਰਾਂ ਦੇ ਤਾਂ ਕਿਲੋਆਂ ਦੇ ਹਿਸਾਬ ਨਾਲ ਹੁੰਦਾ ਹੀ ਹੋਏਗਾ।
ਜੀ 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 ਜੀ।
ਤੇ ਉਹ ਜਿੱਦਾਂ ਉਹ ਸਸਤੇ ਭਾਅ ਆਇਆ ਤਾਂ ਹੁਣ ਉਹ ਡਬਲ ਤੋਂ ਵੀ ਉੱਤੇ ਹੋ ਗਿਆ।
ਪਰ ਭਾਜੀ ਉਹਨੂੰ ਰਿਪਲੇਸ ਕਰਨਾ ਪੈਂਦਾ ਨਾ ਰਾਈਟ ਵੇ।
ਜਿੱਦਾਂ ਅੱਜ ਤੁਸੀਂ ਵੇਚਤਾ $100 ਦਾ, ਤੇ 100 ਉਹਨੂੰ ਲਿਆਉਣ ਲਈ ਫਿਰ ਤੁਹਾਨੂੰ ਉਹ ਭਰਨਾ ਵੀ ਪੈਣਾ ਨਾ ਦੁਬਾਰਾ ਫਿਰ।
ਅੱਛਾ, ਇਹ ਟੈਕਨੀਕਲ ਪੁਆਇੰਟ ਹੈਗਾ।
ਇਹ ਆ ਫਿਰ ਉਹ ਪੈਸੇ ਤੁਹਾਡੀ ਇਹ ਆ ਦੇਖੋ, ਕੋਈ ਚੀਜ਼ ਤੁਸੀਂ ਵੇਚੋਗੇ ਤੁਹਾਨੂੰ ਦੁਬਾਰਾ ਲੈਣੀ ਪੈਣੀ ਹੈ ਨਾ ਉਹਨੂੰ ਭਰਨ ਲਈ, ਤੇ ਫਿਰ ਇਨਕਮ ਤੁਹਾਡੀ ਘੱਟ ਜਾਂਦੀ ਹੈ, ਫਿਰ ਉੱਥੇ ਆ ਜਾਂਦੀ ਗੱਲ।
ਮੈਂ ਕਿਹਾ ਨਿਆਰੇ ਸੁਨਿਆਰਿਆਂ ਦਾ ਅੱਜ ਕੱਲ੍ਹ ਸਮਾਨ ਪਿਆ ਪਿਆ ਹੀ ਡਬਲ ਹੋ ਗਿਆ। ਅੱਛਾ, ਉੱਥੇ ਹੀ ਆ ਜਾਂਦੀ ਗੱਲ ਸਾਰੀ। ਤੇ ਕੀ ਸੰਭਾਵਨਾ? ਮੈਨੂੰ ਕਿਸੇ ਨੇ ਕੋਈ ਦੱਸਦੇ ਸੀਗੇ ਆਪਣੇ ਭਾਈ ਬੰਦੀ ਕਿ ਉਹ ਕਹਿੰਦਾ ਭਾਈ ਡਿੱਗਣਾ ਵੀ ਇਹਨੇ ਮੂਧੇ ਮੂੰਹ ਹੁਣ ਜਦੋਂ ਡਿੱਗਿਆ ਸੋਨਾ।
ਔਰ ਪ੍ਰੋਬਲਮ ਇਹ ਹੈ ਕਿ ਜਿਹੜਾ ਅਸੀਂ ਗੋਲਡ ਵੇਚਦੇ ਹਾਂ, ਅਸੀਂ ਵੇਚਦੇ ਹਾਂ ਅਮਰੀਕਨ 14 ਕੈਰਟ।
ਅੱਛਾ, ਅਮਰੀਕਨ ਹੈ, ਇੰਡੀਆ ਵਾਲਾ ਨਹੀਂ ਹੈ।
ਇਹ ਆ ਇੱਥੇ ਹੁਣ ਯੈਸ, ਇਹ ਤੇ ਟੈਰਿਫ ਵਗੈਰਾ ਬਹੁਤ ਲੱਗਣ ਲੱਗ ਪਿਆ, ਜਿਹੜਾ ਇਟਲੀ ਤੋਂ ਸਮਾਨ ਆਉਂਦਾ, ਇੰਡੀਆ ਤੋਂ ਆਉਂਦਾ, ਤੇ ਉਹਦੇ ਕਰਕੇ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਹਾਂਜੀ, ਫਿਰ ਜਿਹੜਾ ਹੁਣ ਤੁਹਾਡੇ ਵਾਲਾ ਇੱਥੋਂ ਦਾ 14 ਕੈਰਟ ਦਾ, ਉਹਦਾ ਰੇਟ ਜ਼ਿਆਦਾ ਨਹੀਂ ਵਧਿਆ?
ਉਹਦਾ ਰੇਟ ਵਧਿਆ, ਉਹਦਾ ਰੇਟ ਜਿੰਨੇ ਬਾਹਰਲੇ ਕੰਟਰੀ ਦਾ ਰੇਟ ਵਧ ਗਿਆ ਉਹਨਾਂ ਦਾ।
ਅੱਛਾ, ਨਹੀਂ, ਇਹ ਵੀ ਬਾਹਰੋਂ ਆਉਂਦਾ ਨਾਲ ਕਿ ਅਮਰੀਕਨ ਹੈ?
ਯੈਸ, ਨਹੀਂ, ਇਟਲੀ ਇੰਡੀਆ ਤੋਂ ਬਹੁਤ ਹੁੰਦਾ ਡਾਇਮੰਡ ਵਗੈਰਾ ਜੀ।
ਅੱਛਾ ਜੀ, ਤੇ ਫਿਰ ਕੀ ਗਾਂਹ ਸੰਭਾਵਨਾ ਨਾਲ ਰੀਅਲ ਸਟੇਟ ਦੇ ਹੋਰ ਵੀ ਕੰਮ ਕਰਨਾ ਕੋਈ?
ਸੰਭਾਵਨਾ ਰੀਅਲ ਸਟੇਟ ਦਾ ਆਪਣਾ ਪੌਲ ਨੇ ਦੱਸਿਆ, ਰੀਅਲ ਸਟੇਟ ਤਾਂ ਠੀਕ ਹੈ ਹਲੇ ਟੈਕਸਸ 'ਚ, ਬਾਕੀ ਕੰਮ ਤੇ ਫਰਕ ਪਿਆ, ਸਾਰੇ ਕੰਮਾਂ ਤੇ ਫਰਕ ਬਹੁਤ ਪਿਆ ਹੈ।
ਅੱਛਾ, ਰੀਅਲ ਤੇ ਇੰਟਰਸਟ ਵਗੈਰਾ ਕੀ ਕਹਿੰਦੇ ਨੇ ਰੀਅਲ ਸਟੇਟ ਦੇ ਇੱਥੇ ਟੈਕਸਸ ਵਗੈਰਾ?
ਇੰਟਰਸਟ ਦਾ ਉਹੀ ਆ, ਆਈ ਮੀਨ ਪਹਿਲਾਂ ਹੁਣ ਥੋੜੇ ਘਟ ਗਏ ਸ਼ਾਇਦ, ਪਹਿਲਾਂ ਘਰਾਂ ਘਰਾਂ ਦੇ ਇੰਟਰਸਟ ਵੀ ਵੱਧ ਗਏ ਸੀ, ਤੇ ਬਾਕੀ ਸਾਰਾ ਕੰਮ ਸਲੋ ਹੈ ਓਵਰਆਲ।
ਜਿਵੇਂ ਚਲੋ ਪਿੱਛੇ ਜੇ ਗੱਲ ਹੋਈ ਸੀਗੀ ਕਿ ਮੈਂ ਵੀ ਜਦੋਂ ਘਰ ਲੈਣਾ ਸੀ, ਵੇਟ ਕਰ ਲਾ, ਵੇਟ ਕਰ ਲਾ, ਦੇਖੀ ਸਸਤੇ ਹੋ ਜਾਣੇ, ਘਰ ਡਿੱਗਦੇ ਆ, ਬੈਂਕਾਂ ਨੂੰ ਮੁੜਨੇ ਆ, ਉਹ ਚੀਜ਼ ਤਾਂ ਹੋਈ ਨਹੀਂ ਹੈਗੀ।
ਨਹੀਂ, ਇੱਥੇ ਹੋਈ ਸੀ ਇੱਕ ਵਾਰ ਹੋਈ ਸੀ।
ਹੋਈ ਸੀ? ਨਹੀਂ, 2008 ਚ ਹੋਈ ਸੀ ਮੈਨੂੰ ਲੱਗਦਾ।
ਨਹੀਂ, ਹੁਣ ਵੀ ਹੋਈ ਸੀ ਥੋੜੇ 3-4 ਸਾਲ ਪਹਿਲਾਂ ਹੋਈ ਸੀ ਸ਼ਾਇਦ ਇਹ।
ਉਹ ਉਦੋਂ ਵੀ ਹੋਈ ਸੀ।
ਯੈਸ।
ਤੇ ਉਹਦੀ ਉਹ ਰਿਸੈਸ਼ਨ ਆਉਂਦਾ ਹੁੰਦਾ, ਕੀ ਹੁੰਦਾ ਉਹ?
ਰਿਸੈਸ਼ਨ ਨਹੀਂ, ਬੈਂਕ ਜਿਹੜਾ ਰੇਟ ਆ, ਗਵਰਨਮੈਂਟ ਜਦੋਂ ਆਪਣਾ ਇੰਟਰਸਟ ਰੇਟ ਡਾਊਨ ਕਰਦੀ ਆ ਤੇ ਲੋਕ ਉਦੋਂ ਬਾਈ ਕਰ ਲੈਂਦੇ ਆ ਤੇ ਸਸਤਾ ਪੈ ਜਾਂਦਾ, ਰਾਈਟ?
ਜੀ, ਬਿਲਕੁਲ
ਤੇ ਜਦੋਂ ਇੰਟਰਸਟ ਰੇਟ ਡਾਊਨ ਹੁੰਦਾ ਤਾਂ ਆਪੇ ਹੀ ਪੇਮੈਂਟ ਤੁਹਾਡੀ ਸਸਤੀ ਪੈ ਜਾਂਦੀ ਹੈ ਤੇ ਲੋਕ ਉਦੋਂ ਜ਼ਿਆਦਾ ਬਾਈ ਕਰ ਲੈਂਦੇ ਆ।
ਬਿਲਕੁਲ,
ਤੇ ਹੁਣ ਜਿੱਦਾਂ ਹਾਈ ਆ ਤੇ ਇੱਕ ਲੋਕਾਂ ਕੋਲ ਜੌਬਾਂ ਹੈ ਨਹੀਂ, ਪੈਸੇ ਹੈ ਨਹੀਂ, ਤੇ ਸਮਾਨ ਵੇਚਣਾ ਔਖਾ ਜੀ, ਸਾਰਾ ਸਮਾਨ ਵੇਚਣਾ ਔਖਾ ਇਸ ਟਾਈਮ, ਕੋਈ ਵੀ ਹੋਵੇ।
ਜੌਬ ਆਇਆ ਜੀ। ਬਿਲਕੁਲ ਬਿਲਕੁਲ ਬਿਲਕੁਲ। ਚਲੋ, ਮੈਂ ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਹਾਂਜੀ ਹਾਂਜੀ,
ਤਾਂ ਮੈਨੂੰ ਠੀਕ ਠੀਕ ਲਾ ਲਿਓ ਸੋਨਾ ਜੇ ਮੈਂ ਲੈਣਾ ਹੋਇਆ, ਠੀਕ ਹੈ ਜੀ।
ਤੁਹਾਡੇ ਕੋਲ ਤਾਂ ਬਥੇਰਾ ਸੋਨਾ ਜੀ ਤੇ।
ਚਲੋ, ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਚਲੋ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਅੱਛਾ, ਨਹੀਂ ਨਹੀਂ, ਤੁਸੀਂ thank you ਜੀ।
ਨਾਲ ਨਾਲ ਜਿਹੜੇ ਘਰਾਂ ਵਿੱਚ ਬੈਠੇ ਦਰਸ਼ਕ ਆ, ਉਹਨਾਂ ਨੂੰ ਇੱਕ ਵਾਰ ਫੇਰ ਦੱਸਦਾ ਕਿ ਮੈਂ ਮਹਿਮਾਨ ਸਾਡੇ ਨਾਲ Houston ਜਦੋਂ ਵੀ ਅਸੀਂ ਆਈਏ, ਸਾਨੂੰ ਵੈਸੇ ਵੀ ਮਿਲਦੇ ਵਰਦੇ, ਸਾਨੂੰ ਕੋਈ ਕੰਮ ਹੋਵੇ ਨਾ ਹੋਵੇ, ਦਰਸ਼ਨ ਮੇਲੇ ਜ਼ਰੂਰ ਕਰੀਦੇ ਆ ਤੇ ਨਾਲ ਨਾਲ ਕੋਸ਼ਿਸ਼ ਇਹ ਕਰੀਦੀ ਥੋੜ੍ਹੀ ਬਹੁਤ ਗੱਲਬਾਤ ਕਰਕੇ ਪੂਰੀ ਦੁਨੀਆ ਵਿੱਚ ਜਿਹੜੀ ਜਾਣਕਾਰੀ ਆ ਉਹ ਪਹੁੰਚਾ ਦਈਏ।